ਸਰਜੀਤ ਕੌਰ।
ਹਾਂ ਸੁਰਜੀਤ ਕੌਰ ਜੀ, ਕੀ ਹੋਇਆ ਤੁਹਾਡੇ ਮਕਾਨ ਨੂੰ?
ਮਕਾਨਾਂ ਨੂੰ ਇਹ ਵੀ ਤੇੜਾਂ ਆ ਗਈਆਂ, ਹੜ੍ਹ ਆ ਗਿਆ ਹੈ।
ਹੂੰ।
ਬਹੁਤ ਔਖਾ ਬਣਾਇਆ ਸੀ ਮਿਹਨਤਾਂ ਕਰ ਕਰਕੇ, ਬੱਚੇ ਛੋਟੇ ਸੀ।
ਹੂੰ।
ਕਦੇ ਮੰਡੀ ਹੁੰਜਣ ਚੱਲ ਜਾਣਾ, ਕਦੇ ਬਾਹਰ ਮੰਗਣ ਚੱਲ ਜਾਣਾ ਘਰਾਂ ਚੋਂ, ਜੱਟਾਂ ਦੇ ਘਰਾਂ ਚੋਂ ਮੰਗ ਮੰਗ ਲਿਆ ਕੇ ਤੇ ਫੇਰ ਬਣਾਇਆ।
ਹੂੰ।
ਹੁਣ ਹੜ੍ਹ ਦੇ ਨਾਲ ਸਾਰਾ ਹੀ ਬਰਬਾਦ ਹੋ ਗਿਆ ਘਰ।
ਹੂੰ।
ਉਹ ਥੱਲੇ ਥਾਂ ਫਰਸ਼ ਵੀ ਬਹਿ ਗਿਆ ਹੈ।
ਹੂੰ।
ਭੁੱਖੇ ਤਿਹਾਏ ਮਰਨ ਡਏ, ਹੁਣ ਕਾਹੇ ਜੋਗੇ ਨਹੀਂ ਰਹਿ ਗਏ।
ਹੂੰ। ਕਿੰਨਾ ਕਿੰਨਾ ਕੁ ਦੁੱਖ ਹੁੰਦਾ ਹੈ?
ਸਾਡੀ ਬਹੁਤ ਜ਼ਿਆਦਾ ਰੋ ਰੋ ਕੇ ਪਾਗਲ ਹੋ ਗਈ ਮੈਂ। ਕੱਲ੍ਹ ਦੀ ਰੋਟੀ ਨਹੀਂ ਬਣਾ ਕੇ ਖਾਧੀ, ਤਿੰਨ ਦਿਨ ਹੋ ਗਿਆ। ਅੱਜ ਵੀ ਭੁੱਖੀ ਸਵੇਰ ਦੀ ਅਜੇ ਤੀਕਰ, ਕੋਈ ਰੋਟੀ ਪਾਣੀ ਨਹੀਂ। ਲੰਗਰ ਆ ਰਿਹਾ ਬਾਹਰ ਤੇ ਭਾਣਾ ਇੱਥੋਂ ਘਰੋਂ ਹੀ ਨਹੀਂ ਹਿੱਲਣ ਡਈ।
ਤੇ ਨਹੀਂ, ਕਿੰਨਾ ਕੁ ਦੁੱਖ ਹੋ ਰਿਹਾ ਹੁੰਦਾ ਨਾ, ਤੁਹਾਡਾ ਘਰ ਸਾਰਾ ਟੁੱਟ ਗਿਆ।
ਪਰ ਹਾਂਜੀ, ਸਾਰਾ ਟੁੱਟ ਗਿਆ, ਬਹੁਤ ਜ਼ਿਆਦਾ ਦੁੱਖ ਹੋਣ ਡਿਆ।
ਹੂੰ।
ਨਾਲ ਹੀ ਬੁਖਾਰ ਚੜਨ ਡਿਆ, ਬੀਪੀ ਵਧਣ ਡਿਆ, ਬਹੁਤ ਬਿਮਾਰ ਪੈ ਗਈ ਆ ਗਮ ਨਾਲ ਹੀ। ਗਮ ਬਹੁਤ ਲੱਗਣ ਡਿਆ ਮੈਨੂੰ।
ਕਿਸ ਤਰ੍ਹਾਂ ਬਣਾਇਆ ਇਹ?
ਬਹੁਤ ਔਖਾ ਬਣਾਇਆ ਸੀ ਮੈਂ।
ਹੂੰ।
ਹਾਂਜੀ, ਆਪ ਮਗਰ ਪਾਣੀ ਫੜਾਉਂਦੀ ਰਹੀ ਆ, ਮਿਸਤਰੀਆਂ ਨੂੰ ਇੱਟਾਂ ਫੜਾਉਂਦੀ ਰਹੀ ਆ, ਫੇਰ ਜਾ ਕੇ ਇਹ ਘਰ ਬਣਿਆ ਸੀ। ਵਿਆਜੀ ਪੈਸੇ ਚੁੱਕ ਚੁੱਕ ਕੇ ਲੋਕਾਂ ਕੋਲੋਂ।
ਹੁਣ ਮੰਗ ਕੀ ਕਰਦੇ ਜੀ? ਕੀ ਮੰਗ ਕਰਦੇ ਜੀ?
ਆਪਣੀ ਮੰਗ ਇਹੋ ਹੀ ਆ, ਸਾਡੀ ਕਰੋ ਸਹੂਲਤ ਕੋਈ।
ਹੂੰ।
ਹਾਂਜੀ ਹਾਂਜੀ, ਸਾਨੂੰ ਦਿਓ ਥੋੜਾ ਬਹੁਤਾ ਕੋਈ ਸਰਦਾ ਬੰਦਾ, ਸਰਕਾਰ ਵੱਲੋਂ ਮਿਲਣਾ ਚਾਹੀਦਾ।
ਹਾਂ। ਸਰਕਾਰ ਵੱਲੋਂ ਮਿਲਣਾ ਚਾਹੀਦਾ ਸਮਾਨ।
ਸਾਡੇ ਹੁਣ ਘਰ ਫੇਰ ਸੂਤਰ ਕਰੀਏ ਇਹਨਾਂ ਨੂੰ। ਹਾਂਜੀ।
ਅੱਛਾ।
ਹਾਂਜੀ, ਬਹੁਤ ਘਰ ਦਾ ਮੰਦਾ ਹਾਲ ਜੀ, ਬਹੁਤ ਜ਼ਿਆਦਾ ਮਿਹਨਤ ਨਾਲ ਘਰ ਬਣਾਇਆ ਵਾ।
ਹੂੰ।
ਹੁਣ ਘਰ ਬਹੁਤ ਸਾਰਾ ਪਿੱਛੇ ਕੰਧਾਂ ਬਹਿ ਗਈਆਂ, ਟਾਈਲਾਂ ਬਹਿ ਗਈਆਂ ਵਾ।
ਹੂੰ।
ਬਹੁਤ ਔਖੇ ਅਸੀਂ ਸਮਾਨ ਕੋਠੇ ਤੇ ਚੜਾਇਆ, ਉਹ ਵੀ ਭਿੱਜਣ ਦਿਆ ਵਾ।
ਹੂੰ।
ਘਰ ਵੀ ਸਾਰੇ ਬਾਥਰੂਮ ਵੀ ਬਹਿ ਗਏ, ਕੰਧਾਂ ਵੀ ਬਹਿ ਗਈਆਂ। ਸਾਨੂੰ ਸਰਕਾਰ ਵੱਧ ਤੋਂ ਵੱਧ ਕੋਈ ਮਦਦ ਕਰੇ। ਇੱਥੇ ਤਾਂ ਕੋਈ ਪਹੁੰਚਣ ਵੀ ਨਹੀਂ ਗਿਆ ਦਿਆ ਸਾਡੀ ਮਦਦ ਕਰਨ ਵਾਸਤੇ।
ਹੂੰ।
ਸਰਕਾਰ ਨੂੰ ਕਹੋ ਵੀ ਜਿੱਦਾਂ ਵੀ ਸਾਡਾ ਹੋ ਸਕੇ ਸਾਡੀ ਮਦਦ ਕਰਨ। ਪਿੱਛੇ ਕਮਰੇ ਬਹਿ ਗਏ ਆ, ਬਹੁਤ ਮਿਹਨਤ ਕਰਕੇ ਘਰ ਬਣਾਇਆ ਸੀ।
ਕਾਹਦਾ ਕੰਮ ਕਰਦੇ?
ਕੰਮ ਵੈਸੇ ਲੋਕਾਂ ਦੇ ਕੰਮ ਕਰੀਦਾ, ਵਿਆਹਾਂ ਸ਼ਾਦੀਆਂ ਦਾ, ਘਰਾਂ ਦਾ ਕੰਮ ਗੁੰਮ ਕਰਕੇ, ਬਸ ਇਹੋ ਕੰਮ ਹੀ ਆ ਸਾਡਾ, ਹੋਰ ਕੋਈ ਨਹੀਂ।
ਹੂੰ। ਕਿਤਨੇ ਕਿੰਨਾ ਕੁ ਦੁੱਖ ਲੱਗਣਾ ਹੁਣ ਘਰ?
ਬਹੁਤ ਜ਼ਿਆਦਾ ਦੁੱਖ ਲੱਗਣ ਡਿਆ। ਰਾਤੀ ਤੇ ਮੋਕੀ ਚੱਲੀ ਹੈ, ਜਿਹੜੇ ਹਿਸਾਬ ਨਾਲ ਹਾਲਾਤ ਸੀ ਨਾ ਰਾਤੀ ਬਹੁਤ ਜ਼ਿਆਦੇ ਸੀ। ਰਾਤੀ ਰੋ ਰੋ ਕੇ ਮਰ ਚੱਲੀ ਸੀ। ਰਿਸ਼ਤੇਦਾਰ ਬਥੇਰੀ ਹੌਸਲਾ ਦੇ ਕਰ ਦਿੰਦੇ ਸੀਗੇ ਕਿ ਕੋਈ ਗੱਲ ਨਹੀਂ ਸਮਾਨ ਲੈ ਜਾ, ਨਹੀਂ ਆ ਕਰਦੇ ਨੇ, ਪਰ ਘਰ ਥੋੜੀ ਰਿਸ਼ਤੇਦਾਰਾਂ ਨੇ ਬਣਾ ਦੇਣਾ, ਘਰ ਤੇ ਆਪ ਨੂੰ ਬਣਾਉਣਾ ਪੈਣਾ। ਬੇਟੇ ਦਾ ਵਿਆਹ ਵੀ ਧਰਿਆ ਵਾ, ਬਹੁਤ ਦੁੱਖ ਹੁੰਦਿਆ ਵੀ ਵਿਆਹ ਕਿੱਦਾਂ ਕਰਨਾ ਹੁਣ, ਘਰ ਬਣਾਉਂਗੀ ਕਿ ਵਿਆਹ ਕਰੂੰਗੀ ਉਹਦਾ ਮੈਂ। ਬਹੁਤ ਜ਼ਿਆਦਾ ਮੁਸ਼ਕਲ ਹੋ ਗਈ ਆ। ਕਮਰੇ ਬਹੁਤ ਕੰਧਾਂ ਪਾੜ ਗਈਆਂ, ਪਿੱਛੋਂ ਟੈਲਾਂ ਬਹਿ ਗਈਆਂ ਥੱਲੇ, ਬਹੁਤ ਔਖਾ ਬਣਾਇਆ ਸੀ ਘਰ।
ਸਿੰਘ ਜੀ।
ਹਾਂਜੀ ਜੀ, ਕੀ ਸਮੱਸਿਆ ਆ ਰਹੀ ਤੁਹਾਨੂੰ?
ਸਮੱਸਿਆ ਇਹ ਘਰ ਹੜ੍ਹ ਹੜ੍ਹਾਂ ਕਰਕੇ ਘਰ ਜਿਹੜਾ ਨਾ ਬਹਿ ਗਿਆ ਹੈ।
ਹੂੰ।
ਕੰਧਾਂ ਪਾੜ ਗਈਆਂ ਸਾਰੀਆਂ, ਬੁਰਾ ਹਾਲ ਜੇ।
ਹੂੰ।
ਸਮਾਨ ਸਾਰਾ ਅਸੀਂ ਚੁੱਕ ਚੱਕ ਕੇ ਕਿਤੇ ਰੱਖਿਆ ਹੈ ਤੇ ਉੱਥੇ ਰੋਟੀ ਪਾਣੀ ਕਦੇ ਮਿਲਦਾ, ਕਦੇ ਨਹੀਂ ਮਿਲਦਾ।
ਹੂੰ। ਤੇ ਕਿਸ ਤਰ੍ਹਾਂ ਵੀ ਤੁਹਾਨੂੰ ਕੀ ਕਿਸ ਤਰ੍ਹਾਂ ਬਣਾਇਆ ਸੀ ਘਰ, ਕਾਹਦਾ ਕੰਮ ਕਰਦੇ ਸੀ, ਕਿੰਨੀ ਮਿਹਨਤ ਨਾਲ ਬਣਾਇਆ ਸੀ ਘਰ ਇਹ?
ਮਿਹਨਤ ਬੜੀ ਮਿਹਨਤ ਨਾਲ ਬਣਾਇਆ ਜੀ, ਦਿਹਾੜੀ ਦੱਪਾ ਕਰ ਕਰਕੇ।
ਹੂੰ। ਹੂੰ ਹੂੰ।
ਤੇ ਹੁਣ ਕੀ ਕਰੀਏ, ਕੀ ਕਰ ਪੈਸੇ ਤੇ ਲੱਗਾ ਬਹੁਤ ਜੀ।
ਕਿੰਨੇ ਪੈਸੇ ਲਾਏ ਸੀ? ਹੂੰ ਹੂੰ।
ਹੁਣ ਕਿੰਨਾ ਕੁ ਦੁੱਖ ਹੁੰਦਾ ਸੁਪਨੇ ਦਾ?
ਬਹੁਤ ਬਹੁਤ ਦੁੱਖ।
ਹੂੰ ਹੂੰ।
ਮੈਂ ਸੁਪਨੇ ਚੂਰੋ ਚੂਰ ਹੋ ਗਏ ਕਿ
ਹੂੰ ਹੂੰ।
ਇਹ ਸਾਰਾ ਡਿੱਗਣ ਵਾਲਾ ਜੇ।
ਹੂੰ ਹੂੰ।
ਹਾਂਜੀ।
ਕੀ ਮੰਗ ਕਰਦੇ ਹੋ?
ਮੰਗ ਇਹ ਸਰਕਾਰ ਕੋਲੋਂ, ਉਹਨਾਂ ਨੂੰ ਪਤਾ ਹੀ ਹੁੰਦਾ ਕਿ ਕਿੱਦਾਂ ਗਰੀਬ ਟਾਈਮ ਪਾਸ ਕਰਦਾ।
ਹੂੰ ਹੂੰ।
ਹਾਂਜੀ।
ਜਿੱਦਾਂ ਮਿਹਨਤ ਨਾਲ ਘਰ ਬਣਾਇਆ, ਸਾਨੂੰ ਵੀ ਸਾਡਾ ਹੱਕ ਚਾਹੀਦਾ, ਸਾਡਾ ਘਰ ਬਣਨਾ ਚਾਹੀਦਾ ਵਾ, ਦਿਹਾੜੀਆਂ ਕਰ।
ਹਾਂਜੀ। ਹਾਂ।
ਇਹ ਤੁਹਾਡਾ ਹਾਂ ਜੋਤੀ ਜੀ, ਕੀ ਹਾਲਾਤ ਨੇ ਤੁਹਾਡੇ ਘਰ ਦੇ?
ਮੇਰਾ ਨਾਮ ਜੋਤੀ ਹੈ ਜੀ। ਸਾਡੇ ਤਾਂ ਬਹੁਤ ਮਾੜੇ ਹਾਲਾਤ ਜੇ, ਆ ਜਿਹੜੇ ਹੜ੍ਹਾਂ ਕਾਰਨ ਆ ਦੇਖੋ ਸਾਡੇ ਘਰ ਦੀ ਤੇ ਨੀਹਾਂ ਤੱਕ ਬੈਠ ਗਈਆਂ ਜੇ।
ਹੂੰ ਹੂੰ।
ਹਾਂਜੀ, ਬਹੁਤ ਹੀ ਬੁਰਾ ਹਾਲ ਜੇ, ਸਾਡੇ ਪਿੱਛੇ ਵੀ ਬਹੁਤ ਹੀ ਨੁਕਸਾਨ ਹੋਇਆ ਜੇ। ਹਾਂਜੀ।
ਕਿੰਨੇ ਦਾ ਮਕਾਨ ਤੋਂ ਲਿਆ ਸੀ ਤੇ ਕਿੰਨੇ ਪੈਸੇ ਲਾਏ ਸੀਗੇ ਤੇ ਇਹਨੂੰ ਕਿਸ ਤਰ੍ਹਾਂ ਬਣਾਇਆ ਸੀ ਇਹਨੂੰ?
ਇਹ ਤੁਹਾਨੂੰ ਘਰ ਤਾਂ ਜੀ ਅਸੀਂ ਦੇਖੋ ਬਹੁਤ ਮਿਹਨਤ ਨਾਲ ਬਣਾਇਆ, ਮਜ਼ਦੂਰੀ ਕਰਦੇ ਜੇ, ਤੇ ਆ ਤੁਸੀਂ ਦੇਖੋ ਹੜ੍ਹਾਂ ਕਾਰਨ ਸਾਡੇ ਘਰ ਦਾ ਕੀ ਹਾਲ ਹੋ ਗਿਆ ਜੇ।
ਹੂੰ। ਆਹ ਬੱਲੀਆਂ ਕੋ ਲਾਈਆਂ ਵਾਲੀਆਂ?
ਇਹ ਤਾਂ ਜੀ ਉਹ ਲੈਂਟਰ ਦਾ ਨਾ ਨੀਹਾਂ ਬੈਠ ਗਈਆਂ ਜੇ ਤੇ ਇਹਦੇ ਡਿੱਗਣ ਦਾ ਬਹੁਤ ਡਰ ਜੇ।
ਡਿੱਗਣ ਦਾ ਡਰ।
ਆਹ ਦੇਖੋ ਤੁਸੀਂ, ਆਹ ਦੇਖੋ ਕਿੱਦਾਂ ਨੀਹਾਂ ਪੜ ਗਈਆਂ ਹੋਈਆਂ ਜੇ, ਸਭ ਕੁਝ ਬਹੁਤ ਪਾੜ ਪੈ ਗਿਆ ਹੋਇਆ ਜੇ, ਇਸ ਕਰਕੇ ਬੱਲੀਆਂ ਲਾਈਆਂ ਹੋਈਆਂ ਕਿ ਸਾਡਾ ਥੋੜਾ ਬਹੁਤਾ ਬਚਾ ਰਹਿ ਜੇ ਜੀ।
ਤੇ ਕਿੰਨਾ ਕੁ ਦੁੱਖ ਹੁੰਦਾ ਮਨ ਨੂੰ ਆਪਣੇ ਸੁਪਨਿਆਂ ਦਾ ਘਰ ਟੁੱਟਦਾ ਵੇਖ ਕੇ?
ਬਹੁਤ ਜ਼ਿਆਦਾ ਜੀ, ਇੰਨਾ ਕੁ ਦੁੱਖ ਹੁੰਦਾ ਜੇ ਕਿ ਕਿੰਨੀ ਮਿਹਨਤ ਨਾਲ ਅਸੀਂ ਘਰ ਬਣਾਇਆ ਵਾ, ਬਹੁਤ ਕੁਝ ਸੁਪਨੇ ਹੁੰਦੇ ਜੇ, ਤੇ ਆਹ ਦੇਖ ਲਓ ਹੜ੍ਹਾਂ ਕਾਰਨ ਸਾਡਾ ਕੀ ਹਾਲ ਹੋ ਗਿਆ ਜੀ।
ਕੀ ਮੰਗ ਕਰਦੇ ਸਰਕਾਰ ਕੋਲ ਕੋਈ ਮੁਆਵਜ਼ਾ ਵਗੈਰਾ?
ਹਾਂਜੀ ਹਾਂਜੀ, ਮੰਗ ਕਰਦੇ ਹਾਂ ਸਰਕਾਰ ਵੱਲੋਂ ਕਿ ਸਾਡੀ ਮਦਦ ਕੀਤੀ ਜਾਵੇ। ਹਾਂਜੀ।
ਹੁਣ ਆਧਾਰ ਕਾਰਡ ਅਪਡੇਟ ਅਤੇ ਹੋਰ ਬਹੁਤ ਸਾਰੀਆਂ ਜ਼ਰੂਰੀ ਸੇਵਾਵਾਂ ਇੱਕੋ ਥਾਂ ਤੇ। ਬੇਦੀ ਸਮਾਰਟ ਸੋਲਿਊਸ਼ਨ, ਮਲੇਰਕੋਟਲਾ ਰੋਡ, ਖੰਨਾ ਵਿਖੇ। ਆਧਾਰ ਕਾਰਡ ਵਿੱਚ ਘਰ ਦਾ ਪਤਾ, ਪਿਤਾ ਪਤੀ ਦਾ ਨਾਮ ਅਤੇ ਮੋਬਾਈਲ ਨੰਬਰ ਅਪਡੇਟ ਕਰਵਾਓ। ਗੁੰਮ ਹੋਇਆ ਪੈਨ ਕਾਰਡ ਮੁੜ ਪ੍ਰਾਪਤ ਕਰਵਾਓ। ਗੁੰਮ ਹੋਇਆ ਸੀ ਗੱਡੀ ਦੀ ਰਜਿਸਟ੍ਰੇਸ਼ਨ ਸਰਟੀਫਿਕੇਟ ਮੁੜ ਪ੍ਰਾਪਤ ਕਰਵਾਓ। ਹਰ ਗੱਡੀ ਦਾ ਇੰਸ਼ੋਰੈਂਸ ਤੇਜ਼ੀ ਅਤੇ ਭਰੋਸੇ ਨਾਲ ਕਰਵਾਓ। ਸਾਰੀਆਂ ਸੇਵਾਵਾਂ ਸੌਖੀਆਂ, ਭਰੋਸੇਯੋਗ ਅਤੇ ਸਮੇਂ ਸਿਰ। ਅੱਜ ਹੀ ਸੰਪਰਕ ਕਰੋ। ਬੇਦੀ ਸਮਾਰਟ ਸੋਲਿਊਸ਼ਨ, ਤੁਹਾਡੀਆਂ ਸਾਰੀਆਂ ਦਸਤਾਵੇਜ਼ ਅਤੇ ਇੰਸ਼ੋਰੈਂਸ ਦੀਆਂ ਲੋੜਾਂ ਲਈ ਇੱਕ ਹੱਲ।